ਇੱਕ ਸਤਾਰਾਂ ਸਾਲ ਦੇ ਪੰਜਾਬੀ ਮੁੰਡੇ ਦੇ ਬਾਰ੍ਹਵੀਂ ਦੇ ਵਿੱਚੋਂ ਜਦੋਂ ਨੰਬਰ ਘੱਟ ਆਏ ਤਾਂ ਉਹ ਮਰ ਗਿਆ। ਇਸ ਤੋਂ ਬਾਅਦ ਉਸਦੇ ਪਿਤਾ ਰੋਂਦੇ ਰੋਂਦੇ ਕਹਿੰਦੇ ਨੇ ਕਿ ਅਸੀਂ ਕਿਹਾ ਸੀ ਕਿ ਕੋਈ ਗੱਲ ਨਹੀਂ, ਤੂੰ ਅਗਲੇ ਸਾਲ ਪਾਸ ਹੋ ਜਾਏਗਾ, ਪਰ ਪਤਾ ਨਹੀਂ ਉਹਨੇ ਇੰਜ ਕਿਉਂ ਕਰ ਲਿਆ। ਇਸ ਕਿਉਂ ਦਾ ਜਵਾਬ ਸਾਨੂੰ ਐਜੂਕੇਸ਼ਨ ਸਿਸਟਮ ਤੋਂ ਚਾਹੀਦਾ, ਜੋ ਕਿ ਸਕੂਲਾਂ ਦੇ ਵਿੱਚ ਇਹ ਦੱਸਦਾ ਹੀ ਨਹੀਂ, ਸਿਖਾਉਂਦਾ ਹੀ ਨਹੀਂ ਕਿ ਜੇਕਰ ਨੰਬਰ ਘੱਟ ਆ ਜਾਂਦੇ ਨੇ ਜਾਂ ਤੁਸੀਂ ਫੇਲ ਹੋ ਜਾਂਦੇ ਹੋ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਮੰਨਣਾ, ਕਿਉਂਕਿ ਇਹ ਗੱਲ ਖੁਦ ਉੱਥੋਂ ਦੇ ਪ੍ਰਿੰਸੀਪਲ, ਉੱਥੇ ਦੇ ਟੀਚਰਸ ਬਰਦਾਸ਼ਤ ਹੀ ਨਹੀਂ ਕਰ ਪਾਉਂਦੇ ਕਿ ਕੋਈ ਬੱਚਾ ਫੇਲ ਹੋ ਗਿਆ। ਇਮੈਜਿਨ ਕਰਕੇ ਦੇਖੋ ਕਿ ਇੱਕ ਡਿਸਪੈਂਸਰੀ ਹੈ ਜੋ ਕਿ ਸਵੇਰੇ ਨੌਂ ਵਜੇ ਖੁੱਲ੍ਹੀ ਅਤੇ ਉਸ ਤੋਂ ਬਾਅਦ ਆਏ ਹੋਏ ਸਾਰੇ ਮਰੀਜ਼ਾਂ ਨੂੰ ਇਕੱਠੇ ਹੀ ਬਿਨਾਂ ਬਿਮਾਰੀ ਪੁੱਛੇ, ਬਿਨਾਂ ਉਹਨਾਂ ਦੇ ਹਾਲਾਤਾਂ ਨੂੰ ਜਾਣੇ ਇੱਕੋ ਹੀ ਦਵਾਈ ਦੇ ਕੇ ਤੋਰ ਦਿੱਤਾ ਗਿਆ। ਸਕੂਲਾਂ ਦੇ ਵਿੱਚ ਵੀ ਇਹੀ ਹੋ ਰਿਹਾ, ਇੱਕੋ ਕਲਾਸ ਦੇ ਵਿੱਚ ਚਾਲੀ ਤੋਂ ਪੰਜਾਹ ਬੱਚਿਆਂ ਨੂੰ ਇੱਕੋ ਤਰੀਕੇ ਦੇ ਨਾਲ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਟੀਚਰਸ ਉੱਥੇ ਆਉਂਦਾ ਹੈ, ਆਪਣੀ ਗੱਲ ਕਹਿੰਦਾ ਹੈ, ਜਿਹੜੇ ਬੱਚਿਆਂ ਨੂੰ ਸਮਝ ਆਈ ਠੀਕ ਹੈ, ਜਿਨ੍ਹਾਂ ਨੂੰ ਨਾ ਆਈ ਉਹਨਾਂ ਦਾ ਰੱਬ ਰਾਖਾ ਹੈ। ਇਸ ਤੋਂ ਬਾਅਦ ਟੀਚਰ ਆਪਣੀ ਕਲਾਸ ਖਤਮ ਕਰਕੇ ਜਾਂਦਾ ਹੈ। ਸਾਲ ਦੇ ਐਂਡ ਦੇ ਵਿੱਚ ਜਦੋਂ ਰਿਜ਼ਲਟ ਕੱਢਿਆ ਜਾਂਦਾ ਹੈ ਤਾਂ ਮੈਕਸੀਮਮ ਸਟੂਡੈਂਟ ਪਾਸ ਕਿੰਨੇ ਹੋਏ, ਸਿਰਫ ਇਹੀ ਦੇਖਿਆ ਜਾਂਦਾ ਹੈ, ਪਰ ਜਿਹੜੇ ਬੱਚੇ ਫੇਲ ਹੋਏ ਉਹ ਕਿਉਂ ਹੋਏ, ਉਸ ਦੇ ਲਈ ਟੀਚਰ ਕਿੰਨੇ ਰਿਸਪੌਂਸੀਬਲ ਨੇ, ਇਹ ਸਭ ਕੁਝ ਕਦੇ ਨਹੀਂ ਦੇਖਿਆ ਜਾਂਦਾ। ਸ਼ਾਇਦ ਇਹੀ ਕਾਸੇ ਦੀ ਭੇਂਟ ਇਹ ਪੰਜਾਬੀ ਮੁੰਡਾ ਵੀ ਚੜ੍ਹਿਆ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਐਜੂਕੇਸ਼ਨ ਸਿਸਟਮ ਦੇ ਵਿੱਚ ਕੋਈ ਸੁਧਾਰ ਨਹੀਂ ਹੋਣਾ, ਉਹਨਾਂ ਦੀ ਸੋਚ ਦੇ ਵਿੱਚ ਕੁਝ ਸੁਧਾਰ ਨਹੀਂ ਹੋਣਾ ਅਤੇ ਨਾ ਹੀ ਉਹਨਾਂ ਲੋਕਾਂ ਦੀ ਸੋਚ ਬਦਲੀ ਜਾ ਸਕਦੀ ਹੈ ਜੋ ਕਿ ਇਸ ਗੱਲ ਨੂੰ ਤਾਨੇ ਦੇ ਤੌਰ ਤੇ ਉਹਨੂੰ ਮਾਰਨਗੇ ਕਿ ਤੂੰ ਫੇਲ ਹੋ ਚੁੱਕਿਆ ਹੈ। ਦਰਅਸਲ ਸਾਨੂੰ ਸਿਖਾਇਆ ਹੀ ਨਹੀਂ ਜਾਂਦਾ ਕਿ ਜਦੋਂ ਜ਼ਿੰਦਗੀ ਦੇ ਵਿੱਚ ਕੁਝ ਉਤਾਰ ਚੜਾਵ ਆਉਣਗੇ ਜਾਂ ਫਿਰ ਤੁਸੀਂ ਫੇਲ ਹੋਵੋਗੇ, ਪਿੱਛੇ ਨੂੰ ਜਾਵੋਗੇ, ਤਾਂ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਿਵੇਂ ਕਰਨਾ। ਅੱਜ ਇਹ ਦੇਖਿਆ ਜਾ ਰਿਹਾ ਹੈ, ਐਨ ਸੀ ਬੀ ਦੇ ਡਾਟੇ ਨੂੰ ਬਾਹਰ ਕੱਢ ਕੇ ਨੋਟ ਕੀਤਾ ਜਾ ਰਿਹਾ ਹੈ ਕਿ ਇੱਕ ਸਾਲ ਦੇ ਵਿੱਚ ਕਿੰਨੇ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਤੋਂ ਬਾਅਦ ਆਪਣੀ ਜਾਨ ਗਵਾ ਰਹੇ ਨੇ। ਪਰ ਇਹਦੇ ਲਈ ਤਿਆਰੀ ਕੀ ਕੀਤੀ ਜਾਂਦੀ ਹੈ, ਕਿ ਇਸ ਦੇ ਵਿੱਚ ਸੁਧਾਰ ਕਰਨ ਦੇ ਲਈ ਕੋਈ ਗੱਲ ਸਾਹਮਣੇ ਪੇਸ਼ ਕੀਤੀ ਗਈ ਹੈ? ਨਹੀਂ। ਸ਼ੁਰੂਆਤ ਹੁੰਦੀ ਹੈ ਸਾਡੀ ਘਰ ਤੋਂ ਜਾਂ ਫਿਰ ਸਕੂਲਾਂ ਤੋਂ। ਛੋਟੇ ਬੱਚਿਆਂ ਨੂੰ ਘਰਾਂ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਉਸ ਦੇ ਵਿੱਚ ਵੀ ਹਮੇਸ਼ਾ ਇੱਕੋ ਰੱਟ ਲਗਾਈ ਜਾਂਦੀ ਹੈ, ਨੰਬਰ ਨੰਬਰ ਨੰਬਰ, ਕਾਮਯਾਬੀ ਮਿਲੇ ਤੁਹਾਨੂੰ, ਤੁਸੀਂ ਉੱਪਰ ਵੱਲ ਜਾਓ। ਔਰ ਇਸ ਤੋਂ ਇਲਾਵਾ ਜੇਕਰ ਤੁਸੀਂ ਆਪੋਜ਼ਿਟ ਹੁੰਦੇ ਹੋ ਇਸ ਤੇ, ਤੁਸੀਂ ਪੜ੍ਹਾਈ ਦੇ ਵਿੱਚ ਚੰਗੇ ਨਹੀਂ ਨਿਕਲਦੇ, ਕੁਝ ਗੱਲਾਂ ਤੁਹਾਨੂੰ ਸਮਝ ਨਹੀਂ ਆਉਂਦੀਆਂ, ਤਾਂ ਤੁਹਾਡੇ ਉੱਪਰ ਕਈ ਤਰ੍ਹਾਂ ਦੇ ਲੇਬਲ ਲਗਾ ਦਿੱਤੇ ਜਾਂਦੇ ਨੇ। ਰਿਸ਼ਤੇਦਾਰਾਂ ਤੇ ਦੋਸਤਾਂ ਦੇ ਸਾਹਮਣੇ ਤੁਹਾਨੂੰ ਕੁਝ ਬੁਰਾ ਭਲਾ ਇਹੋ ਜਿਹਾ ਕਿਹਾ ਜਾਂਦਾ ਹੈ ਜੋ ਕਿ ਤੁਹਾਡੇ ਮਨ ਤੇ ਹਮੇਸ਼ਾ ਦੇ ਲਈ ਉਕਰ ਜਾਂਦਾ ਹੈ। ਉਸੇ ਤਰ੍ਹਾਂ ਹੀ ਸਕੂਲਾਂ ਦੇ ਵਿੱਚ ਹੈ ਕਿ ਮੈਕਸਿਮਮ ਰਿਜ਼ਲਟ ਕੱਢ ਲਿਆ ਜਾਂਦਾ ਹੈ। ਇਹ ਦੇਖਦੇ ਨੇ ਸਕੂਲਾਂ ਵਾਲੇ ਕਿ ਕਿੰਨੇ ਬੱਚੇ ਪਾਸ ਹੋਏ ਨੇ, ਜਿਹੜੇ ਬੱਚੇ ਪਿੱਛੇ ਰਹਿ ਗਏ ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੰਦਾ। ਪ੍ਰਾਈਵੇਟ ਸਕੂਲਾਂ ਦਾ ਇਹ ਹਾਲ ਹੈ ਕਿ ਉਹ ਕਿਸੇ ਬੱਚੇ ਨੂੰ ਫੇਲ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਪੈਸੇ ਚਾਹੀਦੇ ਹੁੰਦੇ ਨੇ, ਫੀਸਾਂ ਚਾਹੀਦੀਆਂ ਹੁੰਦੀਆਂ ਨੇ, ਤੇ ਦੂਸਰੇ ਪਾਸੇ ਸਰਕਾਰੀ ਸਕੂਲ ਵਾਲਿਆਂ ਨੂੰ ਸਰਕਾਰ ਹੀ ਕਹਿ ਦਿੰਦੀ ਹੈ ਕਿ ਸਾਨੂੰ ਰਿਜ਼ਲਟ ਚੰਗਾ ਚਾਹੀਦਾ, ਇਸ ਕਰਕੇ ਕਿਸੇ ਨੂੰ ਫੇਲ ਨਾ ਕਰਿਓ। ਇਹ ਗੱਲ ਦੇ ਵਿੱਚ ਪੂਰੀ ਸੱਚਾਈ ਹੈ। ਦੋਹਾਂ ਪਾਸਿਆਂ ਤੋਂ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਖਿਲਵਾੜ ਕਰਨ ਵਾਲਾ ਜਾਂ ਤਾਂ ਪੇਰੈਂਟ ਹੈ, ਜਾਂ ਤਾਂ ਮਾਂ-ਪਿਓ ਨੇ, ਜਾਂ ਫਿਰ ਸਕੂਲ ਦੇ ਅਧਿਆਪਕ ਨੇ। ਜਦੋਂ ਕਿ ਸਕੂਲਾਂ ਦੇ ਵਿੱਚ ਇਹ ਵੀ ਸਿਖਾਇਆ ਜਾਣਾ ਚਾਹੀਦਾ ਹੈ ਕਿ ਜੇਕਰ ਨੰਬਰ ਘੱਟ ਵੀ ਆ ਜਾਂਦੇ ਨੇ ਤਾਂ ਤੁਹਾਡੀ ਜ਼ਿੰਦਗੀ ਰੁਕਦੀ ਨਹੀਂ। ਕਿਤਾਬਾਂ ਦੇ ਵਿੱਚ ਇਹੋ ਜਿਹੇ ਕਈ ਲੈਸਨ ਹੁੰਦੇ ਜ਼ਰੂਰ ਨੇ, ਜਿਨ੍ਹਾਂ ਦੇ ਵਿੱਚ ਘੱਟ ਨੰਬਰ ਆਉਣ ਵਾਲਿਆਂ ਨੂੰ ਵੀ ਸਮਝਾਇਆ ਬੁਝਾਇਆ ਜਾਂਦਾ ਤੇ ਪੜ੍ਹਨ ਦੇ ਲਈ ਤਿਆਰ ਕੀਤਾ ਜਾਂਦਾ ਹੈ। ਪਰ ਅਸਲ ਦੇ ਵਿੱਚ ਇਹ ਸਿਰਫ ਕਿਤਾਬਾਂ ਤੱਕ ਹੀ ਸੀਮਿਤ ਹੈ। ਕਲਾਸਾਂ ਦੇ ਵਿੱਚ ਇਹ ਲੈਸਨ ਜ਼ਰੂਰ ਪੜ੍ਹਾ ਦਿੱਤਾ ਜਾਂਦਾ ਹੈ, ਪਰ ਉਹ ਟੀਚਰਸ, ਉਹ ਅਧਿਆਪਕ ਬੱਚਿਆਂ ਨੂੰ ਉਸ ਤਰ੍ਹਾਂ ਟ੍ਰੇਨਡ, ਉਸ ਤਰ੍ਹਾਂ ਤਿਆਰ ਨਹੀਂ ਕਰਦੇ। ਅਸੀਂ ਕਿਉਂ ਇਹ ਬੱਚਿਆਂ ਨੂੰ ਸਿਖਾਉਣਾ ਭੁੱਲ ਜਾਂਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਨੰਬਰ ਸਭ ਕੁਝ ਨਹੀਂ ਹੈ, ਅੱਗੇ ਵਧਣਾ ਹੀ ਸਭ ਕੁਝ ਨਹੀਂ ਹੈ। ਸਗੋਂ ਜੇਕਰ ਤੁਸੀਂ ਆਪਣੀਆਂ ਲੋੜਾਂ ਨੂੰ ਪੂਰੀਆਂ ਕਰ ਰਹੇ ਹੋ, ਜ਼ਿੰਦਗੀ ਨੂੰ ਉਸ ਪੱਧਰ ਤੇ ਜੀ ਰਹੇ ਹੋ ਜਿਸ ਦੇ ਵਿੱਚ ਤੁਸੀਂ ਸੰਤੁਸ਼ਟ ਹੋ, ਤਾਂ ਇਹ ਸਭ ਤੋਂ ਵੱਡੀ ਗੱਲ ਹੈ। ਇਸ ਦੀ ਇੱਕ ਐਗਜ਼ਾਮਪਲ ਲਈ ਜਾ ਸਕਦੀ ਹੈ ਕਿ ਜਦੋਂ ਹੁਣ ਹਾਲ ਹੀ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤੇ ਤਣਾਅਪੂਰਨ ਹੋਏ ਤਾਂ ਕਿਸੇ ਵੀ ਵਿਅਕਤੀ ਨੂੰ ਕੁਝ ਨਹੀਂ ਚਾਹੀਦਾ ਸੀ, ਨਾ ਤਾਂ ਪੈਸਾ, ਨਾ ਤਾਂ ਨਾਮ, ਨਾ ਹੀ ਨੰਬਰ। ਸਿਰਫ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਸੁਰੱਖਿਅਤ ਰਹੀਏ ਅਤੇ ਆਪਣੀ ਜ਼ਿੰਦਗੀ ਨੂੰ ਜੀ ਸਕੀਏ। ਜ਼ਿੰਦਗੀ ਨੂੰ ਜੀਣਾ ਇਹੀ ਸਭ ਤੋਂ ਵੱਡੀ ਗੱਲ ਹੈ ਤੇ ਬੱਚਿਆਂ ਨੂੰ ਇਹੀ ਦੱਸਣਾ ਚਾਹੀਦਾ ਹੈ ਕਿ ਤੁਹਾਡਾ ਮਕਸਦ ਸਿਰਫ ਜ਼ਿੰਦਗੀ ਜੀਣਾ ਹੀ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਕਿਸੇ ਗੱਲ ਦੇ ਵਿੱਚ ਪਿੱਛੇ ਰਹਿ ਵੀ ਜਾਂਦੇ ਹੋ ਤਾਂ ਉਹ ਤੁਹਾਡੀ ਨਾਕਾਮਯਾਬੀ ਨਹੀਂ ਹੈ। ਤੁਸੀਂ ਕਿਸੇ ਹੋਰ ਚੀਜ਼ ਦੇ ਲਈ ਬਣੇ ਹੋ, ਆਪਣੀ ਸਕਿੱਲਸ ਨੂੰ ਡਿਵੈਲਪ ਕਰੋ। ਜ਼ਿੰਦਗੀ ਨੂੰ ਜੀਣ ਦੇ ਲਈ, ਇਹਦੇ ਵਿੱਚ ਖਾਣ ਦੇ ਲਈ, ਪੈਸਾ ਕਮਾਉਣ ਦੇ ਲਈ ਕੋਈ ਨਾ ਕੋਈ ਰਾਹ ਤੇ ਤਰੀਕਾ ਹਰੇਕ ਨੂੰ ਮਿਲ ਹੀ ਜਾਂਦਾ ਹੈ। ਪਰ ਜਦੋਂ ਨਕਾਰਾਤਮਕ ਸੋਚ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਕੋਈ ਬੱਚਾ ਫੇਲ ਹੋ ਗਿਆ ਤੇ ਉਹਨੂੰ ਤਾਨੇ ਮਾਰਨਾ ਕਿ ਤੂੰ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦਾ, ਉਹਨੂੰ ਰੋਟੀ ਦੇਣ ਤੋਂ ਪਹਿਲਾਂ, ਉਹਨੂੰ ਸਵੇਰੇ ਉੱਠਣ ਤੋਂ ਪਹਿਲਾਂ ਇਹੀ ਕੁਝ ਸੁਣਾ ਦੇਣਾ ਕਿ ਤੇਰਾ ਕੁਝ ਨਹੀਂ ਬਣਨਾ, ਤੂੰ ਪੜ੍ਹਾਈ ਵੀ ਨਹੀਂ ਕਰ ਸਕਿਆ, ਤਾਂ ਇਹੋ ਜਿਹੀਆਂ ਗੱਲਾਂ ਬੱਚਿਆਂ ਦੇ ਮਨਾਂ ਦੇ ਵਿੱਚ ਬੈਠ ਜਾਂਦੀਆਂ ਨੇ। ਸਤਾਰਾਂ ਸਾਲ ਦਾ ਮੁੰਡਾ ਜੋ ਬਾਰ੍ਹਵੀਂ ਕਲਾਸ ਦੇ ਵਿੱਚੋਂ ਫੇਲ ਹੋਇਆ, ਉਹਨੂੰ ਡਰ ਇਹੀ ਸੀ ਕਿ ਮੇਰੇ ਪਿੰਡ ਵਾਲੇ ਹੁਣ ਮੈਨੂੰ ਕੀ ਕਹਿਣਗੇ, ਮੇਰੇ ਨਾਲ ਪੜ੍ਹਦੇ ਬੱਚੇ ਮੈਨੂੰ ਕੀ ਕਹਿਣਗੇ ਅਤੇ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਉਹ ਅਧਿਆਪਕ, ਜਦੋਂ ਮੈਂ ਦੁਬਾਰਾ ਉਸੇ ਕਲਾਸ ਦੇ ਵਿੱਚ ਜਾਊਂਗਾ ਤਾਂ ਉਹ ਬੋਲ-ਬੋਲ ਕੇ ਦੱਸਣਗੇ ਕਿ ਤੂੰ ਹਲੇ ਵੀ ਇਸ ਕਲਾਸ ਦੇ ਵਿੱਚ ਬੈਠਾ ਹੈ। ਇਹ ਮੁੰਡਾ ਰਿਜ਼ਲਟ ਆਉਣ ਤੋਂ ਬਾਅਦ ਸਾਰੀ ਰਾਤ ਪਿੰਡ ਦੇ ਵਿੱਚ ਘੁੰਮਦਾ ਰਿਹਾ। ਉਸ ਤੋਂ ਬਾਅਦ ਆਪਣੇ ਘਰ ਜਾਂਦਾ ਹੈ ਅਤੇ ਫਿਰ ਪਤਾ ਲੱਗਦਾ ਹੈ ਕਿ ਇਸ ਦੀ ਜ਼ਿੰਦਗੀ ਮੁੱਕ ਚੁੱਕੀ ਹੈ। ਇਹ ਗਹਿਰਾ ਤੇ ਵੱਡਾ ਸਵਾਲ ਇੱਥੇ ਇਹ ਹੈ ਕਿ ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ, ਕਿ ਅਧਿਆਪਕ ਉਹਨਾਂ ਨੂੰ ਪੜ੍ਹਾ ਲਿਖਾ ਕੇ ਕਾਬਿਲ ਬਣਾ ਕੇ ਬਾਹਰ ਭੇਜ ਰਹੇ ਨੇ ਜਾਂ ਫਿਰ ਆਪਣੀ ਪਰਸੈਂਟੇਜ ਦੇ ਅਕੋਰਡਿੰਗ ਕਿ ਇੱਕ ਸਾਲ ਦੇ ਵਿੱਚ ਇੰਨੇ ਬੱਚੇ ਸਾਡੀ ਕਲਾਸ ਦੇ ਵਿੱਚੋਂ, ਸਾਡੇ ਸਕੂਲ ਦੇ ਵਿੱਚੋਂ ਪੜ੍ਹ ਕੇ ਪਾਸ ਆਊਟ ਹੋ ਗਏ, ਪਰ ਕੀ ਉਹ ਕਾਬਿਲ ਬਣੇ, ਇਹ ਚੀਜ਼ ਦੇਖੀ ਜਾ ਰਹੀ ਹੈ ਜਾਂ ਫਿਰ ਨਹੀਂ। ਮਹਾਨ ਅਧਿਆਪਕਾਂ ਦਾ ਇਹੀ ਕਹਿਣਾ ਹੈ ਕਿ ਅਸਲੀ ਅਧਿਆਪਕ ਉਹੀ ਹੈ ਜਿਹੜਾ ਕਿ ਕਮਜ਼ੋਰ ਬੱਚਿਆਂ ਨੂੰ ਸਿਖਾਵੇ। ਹੁਸ਼ਿਆਰ ਬੱਚੇ ਤਾਂ ਸਿੱਖ ਹੀ ਜਾਂਦੇ ਨੇ, ਪਰ ਜ਼ਰੂਰਤ ਹੈ ਕਮਜ਼ੋਰ ਬੱਚਿਆਂ ਨੂੰ ਸਿਖਾਉਣ ਦੀ, ਉਹਨਾਂ ਦੀ ਹਾਲਾਤਾਂ ਨੂੰ ਸਮਝਣ ਦੀ। ਜਿਵੇਂ ਆਪਾਂ ਗੱਲ ਕੀਤੀ ਸ਼ੁਰੂਆਤੀ ਇਸ ਵੀਡੀਓ ਦੇ ਵਿੱਚ ਕਿ ਮੰਨ ਲਓ ਕਿ ਡਿਸਪੈਂਸਰੀ ਦੇ ਵਿੱਚ ਇੱਕ ਡਾਕਟਰ ਆ ਰਿਹਾ ਹੈ ਤੇ ਉਸ ਤੋਂ ਬਾਅਦ ਉਹ ਸਾਰੇ ਮਰੀਜ਼ਾਂ ਨੂੰ ਇੱਕ ਹੀ ਤਰ੍ਹਾਂ ਦੀ ਗੋਲੀ ਦੇ ਕੇ ਚਲਾ ਗਿਆ, ਬਿਨਾਂ ਇਹ ਜਾਣੇ ਕਿ ਵੱਖ-ਵੱਖ ਮਰੀਜ਼ਾਂ ਦੀ ਜ਼ਰੂਰਤ ਕੀ ਹੈ। ਕਿ ਜਿਹੜੀ ਗੋਲੀ ਦਿੱਤੀ ਜਾ ਰਹੀ ਹੈ, ਮੰਨਿਆ ਕਿ ਬਿਮਾਰੀ ਸੇਮ ਹੈ, ਪਰ ਉਹਨਾਂ ਦੇ ਸਰੀਰਕ ਹਾਲਾਤ ਤਾਂ ਅਲੱਗ ਨੇ। ਹੋ ਸਕਦਾ ਹੈ ਕਿ ਕਿਸੇ ਦੀ ਇੱਕ ਕਿਡਨੀ ਹੋਵੇ, ਹੋ ਸਕਦਾ ਹੈ ਕਿਸੇ ਨੂੰ ਉਸ ਸਮੇਂ ਬੁਖਾਰ ਚੜ੍ਹਿਆ ਹੋਵੇ, ਕਿ ਉਹਨਾਂ ਹਾਲਾਤਾਂ ਦੇ ਵਿੱਚ ਵੀ ਉਹ ਗੋਲੀ ਕੰਮ ਕਰੇਗੀ। ਸੇਮ ਇਸੇ ਤਰ੍ਹਾਂ ਹੀ ਸਕੂਲਾਂ ਦੇ ਹਾਲਾਤ ਨੇ। ਇੱਕ ਮੈਡਮ ਸਕੂਲ ਦੇ ਵਿੱਚ ਐਂਟਰੀ ਕਰਦਾ ਹੈ, ਕਲਾਸ ਦੇ ਵਿੱਚ ਆਉਂਦਾ ਹੈ ਤੇ ਸੱਠ ਦੇ ਸੱਠ ਬੱਚਿਆਂ ਨੂੰ ਇੱਕੋ ਤਰੀਕੇ ਦੇ ਨਾਲ ਪੜ੍ਹਾ ਕੇ ਉੱਥੋਂ ਚਲਾ ਜਾਂਦਾ ਹੈ, ਬਿਨਾਂ ਇਹ ਸੋਚੇ ਸਮਝੇ ਕਿ ਹਰੇਕ ਬੱਚੇ ਦੀ ਮਨ ਅਤੇ ਮਾਨਸਿਕ ਸਥਿਤੀ ਅਲੱਗ-ਅਲੱਗ ਹੈ। ਕਿਸੇ ਬੱਚੇ ਨੂੰ ਕਿਹੜੀ ਗੱਲ ਕਿਸੇ ਤਰ੍ਹਾਂ ਸਮਝ ਆਣੀ ਹੈ ਤੇ ਦੂਸਰੇ ਬੱਚੇ ਨੂੰ ਕਿਹੜੀ ਗੱਲ ਕਿਸੇ ਤਰ੍ਹਾਂ ਸਮਝ ਆਣੀ ਹੈ।
ਪਰ ਇਹਨਾਂ ਗੱਲਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਆਪਣੀ ਤੀਹ ਤੋਂ ਪੈਂਤੀ ਮਿੰਟ ਦੀ ਕਲਾਸ ਸਕੂਲ ਟੀਚਰਸ ਦੇ ਵੱਲੋਂ ਲਈ ਜਾਂਦੀ ਹੈ, ਉਸ ਦੇ ਵਿੱਚ ਆਪਣਾ ਲੈਕਚਰ ਦਿੱਤਾ, ਰਜਿਸਟਰ ਭਰ ਲਿਆ ਗਿਆ, ਕਾਪੀਜ਼ ਚੈੱਕ ਕਰ ਲਈਆਂ ਗਈਆਂ ਤੇ ਅਟੈਂਡੈਂਸ ਲਗਾ ਕੇ ਉਹ ਚਲੇ ਜਾਂਦੇ ਨੇ ਕਿ ਅਸੀਂ ਇੰਨੇ ਲੈਕਚਰ ਇੱਕ ਦਿਨ ਦੇ ਵਿੱਚ ਅਟੈਂਡ ਕਰ ਲਏ। ਪਰ ਇਸ ਦੇ ਨਾਲ ਬੱਚਿਆਂ ਨੂੰ ਮਿਲਿਆ ਕੀ? ਖਾਸ ਕਰ ਉਹਨਾਂ ਬੱਚਿਆਂ ਨੂੰ ਜਿਹੜੇ ਕਿ ਬੈਕ ਬੈਂਚਰਸ ਨੇ ਜਾਂ ਫਿਰ ਉਹ ਬੱਚੇ ਨੇ ਜੋ ਕਿ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ। ਹੁਣ ਇੱਕ ਮੁੰਡੇ ਦੇ ਵੱਲੋਂ ਜਦੋਂ ਗਲਤ ਕਦਮ ਚੱਕਿਆ ਜਾਂਦਾ ਹੈ ਤਾਂ ਸਵਾਲ ਇਹ ਬਣਦਾ ਹੈ ਇੱਥੇ ਕਿ ਇਸ ਮੁੰਡੇ ਨੂੰ ਪੜ੍ਹਾਈ ਦੀ ਅਹਿਮੀਅਤ ਪਤਾ ਸੀ, ਉਹਨੂੰ ਪਤਾ ਸੀ ਕਿ ਮੈਂ ਪੜ੍ਹਨਾ ਚਾਹੁੰਦਾ, ਪਰ ਕੁਝ ਇਹੋ ਜਿਹਾ ਹੋਇਆ ਕਿ ਉਸਦੇ ਨੰਬਰ ਘੱਟ ਆਏ। ਹੁਣ ਇਸ ਗੱਲ ਦੇ ਲਈ ਸਿਰਫ ਬੱਚੇ ਜ਼ਿੰਮੇਦਾਰ ਨਹੀਂ ਹੋ ਸਕਦੇ, ਸਗੋਂ ਟੀਚਰ ਵੀ ਉਨੇ ਹੀ ਜ਼ਿੰਮੇਦਾਰ ਨੇ। ਪਰ ਉਹ ਜ਼ਿੰਮੇਦਾਰੀ ਉਹ ਕਦੋਂ ਸਮਝਣਗੇ, ਇਹ ਦੇਖਣਾ ਹੋਵੇਗਾ। ਫਿਲਮਾਂ ਦੇ ਵਿੱਚ ਵੀ ਇਹੀ ਦਿਖਾਇਆ ਜਾਂਦਾ ਹੈ ਕਿ ਇੱਕ ਹੁਸ਼ਿਆਰ ਸਿੰਘ ਨਾਮ ਦੀ ਜਦੋਂ ਫਿਲਮ ਬਣੀ ਸਰਤਾਜ ਦੇ ਵੱਲੋਂ, ਤਾਂ ਉਸ ਦੇ ਵਿੱਚ ਉਹਨੇ ਬੱਚਿਆਂ ਦੇ ਅੰਦਰ ਕੁਐਸਚਨ ਪੈਦਾ ਕਰਨਾ ਸ਼ੁਰੂ ਕਰ ਦਿੱਤਾ ਕਿ ਜੇਕਰ ਉਹੀ ਕਿਉਂ ਕਰਨਗੇ ਤਾਂ ਹੀ ਇਹਨਾਂ ਦੇ ਦਿਮਾਗ ਦੇ ਵਿੱਚ ਅੱਗੇ ਹੋਰ ਪਰਤਾਂ ਖੁੱਲਣਗੀਆਂ, ਵੀ ਜੇਕਰ ਹਰੇਕ ਚੀਜ਼ ਨੂੰ ਲੈ ਕੇ ਉਹ ਕਿਉਂ ਕਰਦੇ ਨੇ, ਕਿ ਇਹ ਚੀਜ਼ ਕਿਉਂ ਹੈ, ਇਹ ਕਿਵੇਂ ਹੈ, ਤਾਂ ਉਸ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਸਵਾਲ ਕਰਨੇ ਕਿਵੇਂ ਨੇ ਅਤੇ ਕਰਨੇ ਕਿਉਂ ਨੇ। ਇਸ ਦੇ ਲਈ ਸਾਰੇ ਐਫਰਟ ਇਸ ਫਿਲਮ ਦੇ ਵਿੱਚ ਕੀਤੇ ਜਾਂਦੇ ਨੇ। ਪਰ ਦੂਸਰੇ ਪਾਸੇ ਇਹੋ ਜਿਹੀਆਂ ਫਿਲਮਾਂ ਨੂੰ ਲੋਕ ਨਾ ਪਸੰਦ ਕਰਦੇ ਹੋਏ ਉਹਨਾਂ ਫਿਲਮਾਂ ਨੂੰ ਪਸੰਦ ਕਰਦੇ ਨੇ, ਜਿਵੇਂ ਕਿ ਇੱਕ ਬਾਰ੍ਹਵੀਂ ਦੇ ਵਿੱਚ ਪੜ੍ਹਦੇ ਹੋਏ ਮੁੰਡੇ ਨੂੰ ਸਕੂਲ ਦੀ ਹੀ ਮੈਡਮ ਦੇ ਨਾਲ ਪਿਆਰ ਹੋ ਗਿਆ ਤੇ ਉਸ ਤੋਂ ਬਾਅਦ ਇਸ਼ਕ ਦੇ ਵਿੱਚ ਗਾਣੇ ਗਾਏ ਜਾਂਦੇ ਨੇ। ਹੁਣ ਇਹ ਸਾਡੇ ਤੇ ਹੀ ਡਿਪੈਂਡ ਕਰਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ, ਅਸੀਂ ਆਪਣੇ ਭਵਿੱਖ ਨੂੰ ਕੀ ਦਿਖਾਣਾ ਤੇ ਕੀ ਦੱਸਣਾ ਚਾਹੁੰਦੇ ਹਾਂ, ਕਿਹੜੀਆਂ ਚੀਜ਼ਾਂ ਨੂੰ ਅਸੀਂ ਪ੍ਰਫੁੱਲਿਤ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਹੋਰ ਮੁੜ ਮੁੜ ਕੇ ਅੱਗੇ ਆਉਣ। ਇਹੋ ਜਿਹੀਆਂ ਫਿਲਮਾਂ ਜਿਨ੍ਹਾਂ ਨੂੰ ਨਹੀਂ ਦੇਖਿਆ ਜਾਂਦਾ, ਤਾਂ ਯਕੀਨਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਿਲਮਾਂ ਨਹੀਂ ਬਣਨਗੀਆਂ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਪ੍ਰੋਤਸਾਹਨ ਦੀ ਲੋੜ ਹੈ। ਇਹਨੂੰ ਸਿਰਫ ਐਂਟਰਟੇਨਮੈਂਟ ਦੇ ਤੌਰ ਤੇ ਕਿ ਸਕੂਲੀ ਬੱਚੇ ਦਾ ਮੈਡਮ ਦੇ ਨਾਲ ਇਸ਼ਕ ਹੋ ਰਿਹਾ, ਇਹੋ ਜਿਹੇ ਤਰੀਕੇ ਦੇ ਨਾਲ ਹੀ ਪੇਸ਼ ਕੀਤਾ ਜਾਏਗਾ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਹੀ ਪਸੰਦ ਕਰਾਂਗੇ। ਤਾਰੇ ਜ਼ਮੀਨ ਪਰ ਜਾਂ ਫਿਰ ਸਿਤਾਰੇ ਜ਼ਮੀਨ ਪਰ ਵਰਗੀਆਂ ਫਿਲਮਾਂ, ਜਿਸ ਦੇ ਵਿੱਚ ਆਮੀਰ ਖਾਨ ਇਹ ਦੱਸਦੇ ਨੇ ਕਿ ਬੱਚਿਆਂ ਦੀ ਸਮਝ ਅਲੱਗ-ਅਲੱਗ ਹੁੰਦੀ ਹੈ ਤੇ ਉਸ ਦੇ ਵਿੱਚ ਉਹ ਬੱਚੇ ਦਾ ਇੰਟਰਸਟ ਦੇਖਦੇ ਨੇ, ਉਸ ਨੂੰ ਡਰਾਇੰਗ ਕਰਨਾ ਪਸੰਦ ਹੁੰਦਾ ਤੇ ਅਕਸ਼ਰ ਉੱਡਦੇ ਹੋਏ ਦਿਖਾਈ ਦਿੰਦੇ ਨੇ, ਇਸ ਕਰਕੇ ਉਹਨੂੰ ਉਸ ਹਿੱਸੇ ਦੇ ਵਿੱਚੋਂ ਉਹਦੀ ਕੁਸ਼ਲਤਾ ਕੱਢੀ ਜਾਂਦੀ ਹੈ ਤੇ ਉਹੀ ਪਾਸੇ ਨੂੰ ਅੱਗੇ ਲੈ ਕੇ ਆਇਆ ਜਾਂਦਾ ਹੈ। ਪਰ ਸਾਡੇ ਸਕੂਲਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਨੋਟ ਹੀ ਨਹੀਂ ਕੀਤਾ ਜਾਂਦਾ, ਜਿਸ ਦੇ ਕਾਰਨ ਸਾਡੇ ਬੱਚੇ ਵੀ ਪਿੱਛੇ ਰਹਿ ਰਹੇ ਨੇ। ਪੇਰੈਂਟਸ ਦੇ ਕੋਲ ਟਾਈਮ ਨਹੀਂ ਕਿ ਉਹ ਆਪਣੇ ਬੱਚਿਆਂ ਨੂੰ ਦੇਖ ਸਕਣ, ਅਧਿਆਪਕਾਂ ਦੇ ਕੋਲ ਇੰਨਾ ਸਮਾਂ ਨਹੀਂ ਕਿ ਉਹ ਇੱਕ ਇੱਕ ਬੱਚੇ ਨੂੰ ਪੜ੍ਹਾ ਸਕਣ, ਕਿਉਂਕਿ ਸਿਰਫ ਅਤੇ ਸਿਰਫ ਉਹਨਾਂ ਨੂੰ ਸੌ ਪਰਸੈਂਟ ਰਿਜ਼ਲਟ ਚਾਹੀਦਾ।